ਇਹ ਜਿਸ ਤਰ੍ਹਾਂ ਚੋਣ ਹੋ ਰਹੀ ਹੈ, ਇਹ ਸਿੱਖ ਸਿਧਾਂਤ ਦੇ ਅਨੁਕੂਲ ਹੀ ਨਹੀਂ ਹੈ। ਜਿਹੜਾ ਸਾਡਾ ਡੈਮੋਕ੍ਰੇਸੀ ਦਾ ਕਨਸੈਪਟ ਹੈ, ਸਿੱਖ ਕਨਸੈਪਟ ਆਫ ਡੈਮੋਕ੍ਰੇਸੀ ਹੈ, ਉਹ ਸਿਲੈਕਸ਼ਨ ਬਾਈ ਕੰਸੈਂਸਸ ਹੈ। ਇਹ ਹੈਗੇ ਇਲੈਕਸ਼ਨ ਬਾਈ ਨੰਬਰਸ। ਤੋ ਸਾਡਾ ਸੁਪੀਰੀਅਰ ਹੈ, ਸਿੱਖ ਕਨਸੈਪਟ ਆਫ ਡੈਮੋਕ੍ਰੇਸੀ ਜਿਹੜਾ ਸੁਪੀਰੀਅਰ ਹੈ, ਕਿਉਂਕਿ ਤੁਸੀਂ ਦੇਖੋ ਕਿ ਚਲੋ ਇਹ ਜਿਹੜਾ ਸ਼ੁਰੂ ਹੋਇਆ ਹੈਗਾ, ਇਹ ਇੰਗਲੈਂਡ ਹੀ ਹੈ, ਉੱਥੋਂ ਹੀ ਇਹ ਜਿਹੜਾ ਮੌਜੂਦਾ ਜਿਹਾ ਇਲੈਕਸ਼ਨ ਬਾਈ ਨੰਬਰਸ। ਤੇ ਮੈਂ ਉੱਥੇ ਦੀ ਥੋੜ੍ਹੀ ਜਿਹੀ ਤੁਹਾਨੂੰ ਐਗਜ਼ਾਮਪਲ ਦੇ, ਉੱਥੇ ਹੀ ਇਹ ਸਿਸਟਮ ਫੇਲ ਹੋਇਆ ਸ਼ੁਰੂ ਤੋਂ ਹੀ, ਕਿ ਜਦੋਂ ਕਰਾਮਵੈਲ ਦੀ ਅਸੀਂ ਕਹਾਣੀ ਸੁਣਦੇ ਹਾਂ ਇੰਗਲੈਂਡ ਦੇ ਵਿੱਚ, ਕਿ ਜਿਹੜਾ ਰਾਜਾ ਚਾਰਲਸ ਨੂੰ ਜਦੋਂ ਉਹਨੇ ਫਾਹੇ ਲਵਾਉਣਾ ਸੀ ਤੇ ਬ੍ਰਿਟਿਸ਼ ਪਾਰਲੀਮੈਂਟ ਤੋਂ ਕਿਸ ਤਰ੍ਹਾਂ ਉਹ ਮਨਜ਼ੂਰੀ ਦਵਾਈ ਕਿ ਉਹਦੇ ਆਪਣੇ ਬੰਦੇ ਖੜ੍ਹੇ ਕਰਤੇ ਉੱਥੇ, ਉਹਨੂੰ ਪੁੱਛਿਆ ਵੀ ਤੁਸੀਂ ਹੱਕ 'ਚ ਵੋਟ ਪਾਣੀ ਹੈ ਕਿ ਖਿਲਾਫ? ਜਿਹਨੇ ਕਿਹਾ ਖਿਲਾਫ, ਉਹਨੂੰ ਅੰਦਰ ਹੀ ਨਹੀਂ ਵੜਨ ਦਿੱਤਾ। ਤੇ ਉਹ ਆਪਣੇ ਹੱਕ 'ਚ VOTING ਕਰਾ ਕੇ ਤੇ ਜਿਹੜਾ ਰਾਜਾ ਚਾਰਲਸ ਸੀ ਉਹਨੂੰ ਫਾਹੇ ਲਾਇਆ ਗਿਆ। ਹੁਣ ਅਗਲੀ ਗੱਲ ਸੁਣੋ ਕਿ ਕੀ ਹੋਇਆ ਉਸ ਤੋਂ ਬਾਅਦ, ਕਿ ਉਸ ਤੋਂ ਬਾਅਦ ਜਿਹੜਾ ਹੈ ਦੁਬਾਰਾ ਇਲੈਕਸ਼ਨ ਹੋਈ, ਦੁਬਾਰਾ ਚੋਣ ਹੋਈ, ਤਾਂ ਸਾਰੇ ਜਿਹੜੇ ਮੈਂਬਰ ਸੀ ਉਹਨਾਂ ਨੇ ਕਿਹਾ ਇਹ ਤਾਂ ਗਲਤ ਸੀਗਾ। ਤੇ ਉਦੋਂ ਕਰਾਮਵੈਲ ਮਰ ਚੁੱਕਾ ਸੀਗਾ। ਤੇ ਕਰਾਮਵੈਲ ਦੀ ਲਾਸ਼ ਨੂੰ ਪੱਟਿਆ ਗਿਆ ਔਰ ਉਸ ਨੂੰ ਫਾਹੇ ਲਾਇਆ ਗਿਆ, ਫਿਰ ਉਹਦਾ ਸਿਰ ਵੱਢਿਆ ਗਿਆ ਔਰ ਬ੍ਰਿਟਿਸ਼ ਪਾਰਲੀਮੈਂਟ ਦੇ ਅੱਗੇ ਕਿੰਨੇ ਸਾਲ ਉਹ ਲਟਕਦਾ ਰਿਹਾ ਹੈਗਾ। ਕਿ ਇਹ ਜਲੂਸ ਜਿਹੜਾ ਹੈ, ਇਹਦੀ ਫੇਲਿਅਰ ਜਿਹੜੀ ਹੈ ਇਹ ਇਲੈਕਸ਼ਨ ਦੀ, ਉੱਥੋਂ ਹੀ ਪਤਾ ਲੱਗ ਗਈ। ਦੂਸਰੀ ਚੀਜ਼ ਕਿ ਅਸੀਂ ਦੇਖਦੇ ਹਾਂ ਕਿ ਜਦੋਂ ਸਾਡੀ ਆਪਣੀ ਪਰੰਪਰਾ ਅਨੁਸਾਰ ਜਿਹੜਾ ਸੀਗਾ, ਜਦੋਂ ਸਿਲੈਕਸ਼ਨ ਬਾਈ ਕੰਸੈਂਸਸ, ਜਦੋਂ ਸਿੱਖ ਸਿਧਾਂਤ ਸੀ, ਤੇ ਕੁਆਲਿਟੀ ਆਫ ਲੀਡਰਸ਼ਿਪ ਦੇਖੋ ਕਿ ਸਾਡੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਨਵਾਬ ਕਪੂਰ ਸਿੰਘ ਵਰਗੇ ਲੀਡਰ ਸੀ। ਤੇ ਹੁਣ ਜੋ ਜਿੰਨੀ ਕੁ ਡੀਜਨਰੇਟਡ ਸਾਡੀ ਲੀਡਰਸ਼ਿਪ, ਉਹ ਕਿਸੇ ਤੋਂ ਛੁਪੀ ਨਹੀਂ ਹੈਗੀ ਕਿ ਇਹ ਤੁਹਾਡੇ ਸਾਹਮਣੇ ਆ। ਇੱਕ ਇਸ ਕਰਕੇ ਮੈਂ ਕਹਿੰਦਾ ਕਿ ਸਾਨੂੰ ਜਿਹੜਾ ਇਹ ਬਿਲਕੁਲ ਰਿਜੈਕਟ ਕਰਨਾ ਚਾਹੀਦਾ ਕਿ ਹੈ ਹੀ ਨਹੀਂ ਸਾਡਾ ਇਹ। ਅਸੀਂ ਇੰਨੀ ਕੁ ਤਾਂ ਸਾਨੂੰ ਇੰਡੀਪੈਂਡੈਂਸ ਹੈ। ਔਰ ਦੂਸਰੀ ਚੀਜ਼ ਜਿਹੜੀ ਹੈ ਕਿ ਮੈਂ ਬੜੀ ਦੁਨੀਆ ਦੇਖੀ ਹੈ, ਕਿਸੇ ਵੀ ਧਰਮ ਦੇ ਵਿੱਚ ਇਹ ਇਸ ਤਰ੍ਹਾਂ ਦੀ ਇਲੈਕਸ਼ਨ ਨਹੀਂ ਹੁੰਦੀ। ਜਿਹੜਾ ਅੰਗਰੇਜ਼ਾਂ ਜਿਨ੍ਹਾਂ ਨੇ ਸਾਡੇ ਲਈ ਕਾਨੂੰਨ ਬਣਾਇਆ, ਕਿ ਉਹ ਇੰਗਲੈਂਡ ਜਾ ਕੇ ਦੇਖੋ ਕਿਤੇ ਉਹਨਾਂ ਦੇ ਚਰਚਾਂ 'ਚ ਇਹ ਕੋਈ ਕਿਸੇ ਤਰ੍ਹਾਂ ਇੱਦਾਂ ਇਲੈਕਸ਼ਨ ਹੁੰਦੇ ਆ ਉੱਥੇ? ਕਿਸੇ ਹੋਰ ਧਰਮ 'ਚ ਹੁੰਦੀ ਆ? ਫਿਰ ਸਿੱਖਾਂ ਨੂੰ ਕਿਉਂ ਇਹ ਜਿਹੜਾ ਹੈਗਾ ਸਾਡੇ ਤੇ ਕਿਉਂ ਠੋਸੀ ਗਈ ਆ? ਤੀਸਰੀ ਚੀਜ਼ ਕਿ ਜਿਸ ਤਰ੍ਹਾਂ ਦਾ ਸਟਰਕਚਰ ਹੈਗਾ ਪ੍ਰੈਜ਼ੈਂਟ, ਇਹਦੇ ਵਿੱਚ ਸਰਕਾਰੀ ਦਖਲ ਹੋਣਾ ਹੀ ਹੋਣਾ ਹੈਗਾ। ਔਰ ਕਿਸੇ ਹੋਰ ਧਰਮ 'ਚ ਇਸ ਪੱਧਰ ਦਾ ਸਰਕਾਰੀ ਦਖਲ ਨਹੀਂ ਹੈ ਜਿੰਨਾ ਸਾਡੇ ਧਰਮ ਦੇ ਵਿੱਚ ਹੈ। ਤੇ ਸਾਨੂੰ ਸਿੰਗਲ ਆਊਟ ਇੱਕ ਤਰ੍ਹਾਂ ਕੀਤਾ ਗਿਆ। ਤੇ ਸਾਨੂੰ ਇਹ ਰਿਜੈਕਟ ਕਰਨਾ ਚਾਹੀਦਾ ਟੋਟਲੀ ਕਿ ਅਸੀਂ ਇਹ ਜਿਹੜਾ ਹੈਗਾ ਇਹ ਆਪਣੇ ਧਰਮ ਦੇ ਮਸਲੇ ਆਪ ਜਿਹੜੀ ਹੱਲ ਕਰਨੇ ਆ। ਤਾਂ ਮੈਂ ਇਹ ਕਹਿੰਦਾ ਕਿ ਗੱਲ ਇਹ ਹੈ ਕਿ ਜਿਹੜੀ ਬਾਈ ਅਸੀਂ ਇਹ ਨਾ ਕਹੀਏ ਕਿ ਜੀ ਕਿੱਦਾਂ ਦੀ ਇਲੈਕਸ਼ਨ, ਅਸੀਂ ਤਾਂ ਇਲੈਕਸ਼ਨਾਂ ਕਰਾਉਣੀਆਂ ਹੀ ਨਹੀਂ। ਮੇਰਾ ਇਹ ਸੁਝਾਅ ਕਿ ਅਸੀਂ ਇੱਕ ਇਲੈਕਟਰਲ ਕਾਲਜ ਬਣਾਈਏ ਕਿ ਅਸੀਂ ਜਿਹੜੇ ਬੰਦੇ ਨੇ ਉਹਨੂੰ ਇੱਕ ਜਿੱਦਾਂ ਹੁਣ ਸਾਡਾ ਡਾਇਸਪੋਰਾ ਹੈ, ਜਿਸ ਤਰ੍ਹਾਂ ਸਾਡੀ ਹੁਣ ਉਹਦੇ ਪੰਜਾਬ ਦੇ ਵੀ ਸਿੱਖ ਹੈ, ਮਤਲਬ ਮੋਟੇ ਤੌਰ ਤੇ ਤਿੰਨ ਜਿਹੜੇ ਸਾਡੇ ਹੈਗੇ ਨੇ ਅੰਗ ਨੇ, ਇੱਕ ਪੰਜਾਬ ਦੇ ਸਿੱਖ ਨੇ, ਇੱਕ ਭਾਰਤ ਦੇ ਵਿੱਚ ਪੰਜਾਬ ਤੋਂ ਬਾਹਰ ਵਸਣ ਵਾਲੇ ਸਿੱਖ ਨੇ, ਇੱਕ ਜਿਹੜੇ ਸਿੱਖ ਨੇ ਜਿਹੜੇ ਹੁਣ ਵਿਦੇਸ਼ਾਂ 'ਚ ਵਸਦੇ ਨੇ।
ਤੋ ਇੱਕ ਸਾਡੀ ਪਰਿਸਥਿਤੀ ਵੀ 1925 ਨਾਲ ਬਿਲਕੁਲ ਜਿਹੜਾ ਸਿੱਖਾਂ ਦੀ ਬਣਤਰ ਤੇ ਸਿੱਖਾਂ ਦਾ ਜਿਹੜਾ ਡਾਇਸਪੋਰਾ ਬਦਲ ਚੁੱਕਾ ਹੈ। ਤੋ ਉਹ ਇੱਕ ਜਿਹੜਾ ਇਲੈਕਟਰਲ ਕਾਲਜ ਇਹੋ ਜਿਹਾ ਹੋਵੇ ਜਿਹੜਾ ਜ਼ਿਆਦਾ ਰਿਪਰੈਜ਼ੈਂਟੇਟਿਵ ਹੋਵੇ, ਸਾਰਿਆਂ ਨੂੰ ਵਿੱਚ ਉਹ ਤਿੰਨਾਂ ਧਿਰਾਂ ਨੂੰ ਜਿਹੜੀਆਂ ਨੇ, ਤਿੰਨੇ ਜਿਹੜੇ ਪਾਰਟ ਨੇ, ਉਹਨਾਂ ਨੂੰ ਪੂਰੀ ਤਰ੍ਹਾਂ ਰਿਪਰੈਜ਼ੈਂਟ ਕੀਤਾ ਜਾਏ। ਉਹ ਇਲੈਕਸ਼ਨ ਜਿਹੜਾ ਇਲੈਕਟਰਲ ਕਾਲਜ ਹੈ, ਉਹ ਅੱਗੋਂ ਮਤਲਬ ਸਿਲੈਕਟ ਕਰੇ ਜਿਹੜੇ ਮੈਂਬਰ ਜਿਹੜੇ ਨੇ। ਤੋ ਇੱਕ ਜਿਹੜੀ ਮੈਂ ਹੋਰ ਜਿਹੜੀ ਆਖਰੀ ਗੱਲ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਕਿ ਆਖਰੀ ਗੱਲ ਇਹ ਹੈਗੀ ਕਿ ਮੇਰਾ ਇਹ ਮੰਨਣਾ ਹੈ ਕਿ ਆ ਜੋ ਵਰਲਡ ਸਿਨੈਰੀਓ ਹੈਗਾ, ਉਹ ਬੜੀ ਤੇਜ਼ੀ ਨਾਲ ਜਿਹੜਾ ਬਦਲ ਰਿਹਾ ਔਰ ਇਹ ਜਿਹੜੀ ਲੜਾਈ ਹੈ, ਲੜਾਈ ਇਹ ਬਿਲਕੁਲ ਹੈ ਯੂਕਰੇਨ ਤੇ ਰੂਸ ਦੀ ਲੜਾਈ ਨਹੀਂ ਹੈ। ਮੇਰਾ ਇਹ ਮੰਨਣਾ ਹੈ ਕਿ ਬੁਨਿਆਦੀ ਤੌਰ ਤੇ ਇਹ ਓਲਡ ਜਿਹੜੀ ਵਰਲਡ ਆਰਡਰ ਔਰ ਇੱਕ ਅਮਰਜਿੰਗ ਵਰਲਡ ਆਰਡਰ ਹੈ, ਇੱਕ ਪੁਰਾਣੀ ਸੰਸਾਰਿਕ ਵਿਵਸਥਾ, ਇੱਕ ਨਵੀਂ ਉੱਭਰ ਰਹੀ ਸੰਸਾਰਿਕ ਵਿਵਸਥਾ, ਉਹਨਾਂ ਦੇ ਵੀ ਟੱਕਰ ਹੋ ਰਹੀ ਹੈ। ਹੁਣ ਸਵਾਲ ਇਹ ਹੈ ਕਿ ਜਿਸ ਤਰ੍ਹਾਂ ਸੈਕੂਲਰ, ਜਿੱਦਾਂ ਮੈਂ ਕਿਹਾ ਕਿ ਡੈਮੋਕ੍ਰੇਸੀ ਦਾ ਕਨਸੈਪਟ ਵੀ ਜਿਹੜਾ ਹੈਗਾ, ਉਹ ਸਿੱਖਾਂ ਦਾ ਸਭ ਤੋਂ ਸੁਪੀਰੀਅਰ ਹੈ, ਇਹੋ ਜਿਹਾ ਕਨਸੈਪਟ ਕਿਸੇ ਕੋਲ ਨਹੀਂ ਹੈ। ਔਰ ਇਸੇ ਤਰ੍ਹਾਂ ਹੀ ਜਿਹੜਾ ਸੈਕੂਲਰਿਜ਼ਮ ਦਾ ਕਨਸੈਪਟ ਹੈ, ਧਰਮ ਨਿਰਪੱਖਤਾ ਦਾ ਜਿਹੜਾ ਕਨਸੈਪਟ ਹੈ, ਜਿਹੜਾ ਸਿੱਖ ਕਨਸੈਪਟ ਹੈ, ਉਹ ਸੁਪਰੀਮ ਹੈ। ਜਿਹੜਾ ਇਹ ਮੌਜੂਦਾ ਜਿਹੜੀ ਹੈਗੀ ਹੈ, ਜਿਹੜਾ ਸੈਕੂਲਰਿਜ਼ਮ ਹੈ ਜਿਹੜਾ, ਇਹ ਧਰਮ ਵਿਰੋਧੀ ਹੈ, ਇਹ ਬੁਨਿਆਦੀ ਤੌਰ ਤੇ ਧਰਮ ਵਿਰੋਧੀ ਹੈ, ਕਿਉਂਕਿ ਤੁਸੀਂ ਦੇਖੋ ਕਿ ਇਹਦਾ ਜਿਹੜਾ ਓਰੀਜਨ ਹੈ ਯੂਰਪ ਦੇ ਵਿੱਚ ਕਿਸ ਜਿਹੜੀ ਸੈਕੂਲਰ ਥਾਟ ਦਾ ਹੋਇਆ ਕਿ ਇਹ ਚਰਚ ਤੋਂ ਜਿਹੜੀ ਨਵੀਂ ਅਮਰਜਿੰਗ ਜਿਹੜੀ ਸਰਮਾਏਦਾਰ ਜਮਾਤ ਸੀਗੀ ਕੈਪੀਟਲਿਸਟ, ਇਹ ਚਰਚ ਤੋਂ ਪਾਵਰ ਖੋਹਣ ਲਈ ਬਣਾਇਆ ਗਿਆ ਸੀ ਸੈਕੂਲਰਿਜ਼ਮ। ਇਹ ਨੈਗੇਟਿਵ ਤੋਂ ਉੱਭਰਿਆ ਹੋਇਆ ਹੈ, ਇਹਦੇ ਪਿੱਛੇ ਸਵਾਰਥ ਔਰ ਲੋਭ ਹੈ। ਸਾਡਾ ਜਿਹੜਾ ਸੈਕੂਲਰਿਜ਼ਮ ਹੈ, ਉਹ ਬਿਲਕੁਲ ਇਹ ਤੋਂ ਉਲਟ ਹੈ। ਸਾਡਾ ਸੈਕੂਲਰਿਜ਼ਮ ਸਾਰਿਆਂ ਦੀ ਰਿਸਪੈਕਟ, ਧਰਮਾਂ ਦੀ ਰਿਸਪੈਕਟ ਕਰਨ ਵਾਲਾ ਹੈ, ਸਾਰਿਆਂ ਦੀ ਇੱਜ਼ਤ ਦੇਣ ਵਾਲਾ, ਇਹ ਧਰਮਾਂ ਦੀ ਵਿਰੋਧ ਕਰਨ ਵਾਲਾ ਹੈ। ਔਰ ਇਹਦੇ ਵਿੱਚੋਂ ਹੀ ਜਿਹੜਾ ਅੱਜ ਦੀ ਜਿਹੜਾ ਫਲਸਫਾ ਹੈ ਵੈਸਟ ਦਾ, ਜਿਹਨੂੰ ਆਪਾਂ ਵੈਸਟਰਨ ਲਿਬਰਲਿਜ਼ਮ ਕਹਿੰਦੇ ਹਾਂ, ਇਹ ਇਸੇ ਸੈਕੂਲਰਿਜ਼ਮ ਦੀ ਦੇਣ ਹੈ, ਜਿਹੜੀ ਨੈਗੇਟਿਵ ਸੈਕੂਲਰਿਜ਼ਮ ਦੀ। ਔਰ ਇਹ ਬਿਲਕੁਲ ਡੀਜਨਰੇਟਡ ਸਿਸਟਮ ਹੈ। ਸਾਡਾ ਜਿਹੜਾ ਸਿੱਖਾਂ ਦਾ ਵੈਲਿਊ ਸਿਸਟਮ ਹੈ, ਉਹਦੇ ਬਿਲਕੁਲ ਵਿਰੁੱਧ ਜਾਂਦਾ ਹੈ।